ਇੰਤਕੀ ਬੇਸਮੈਂਟ ਦੇ ਦੇ ਨਹੀਂ ਸਕਦੇ ਨਾ ਆਪਣਾ ਪ੍ਰਚਾਨ ਸਿਰਫ ਇੱਕ ਸ਼ਿਰਸ ਪੇਂਟ ਚਾਹੀਦਾ ਨਾ ਦਾ ਸਵਾਸ ਮੋਟਰ ਤੋਂ ਤੁਸੀਂ 4 ਚੋਲ ਵੀ ਬੰਦ ਕਰਨਾ ਦਾ ਰੈਫਰੈਂਸ ਆ Tendo pra ਸਰ ਅੱਜ ਵਕ ਵਕ ਖਾਵਾ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਜੋ بیسਮੈਂਟ ਨੇ ਕੋਚਿੰਗ ਸੈਂਟਰ ਦੇ ਉੱਪਰ ਚੈਕਿੰਗ ਹੋ ਰਹੀ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਸਰ ਸਾਡੇ ਮਾਨਯੋਗ ਡੀਸੀ ਮੈਮ ਵੱਲੋਂ ਸਾਨੂੰ ਹਦਾਇਤ ਕੀਤੀ ਗਈ ਸੀਗੀ ਪਿਛਲੇ ਪਿਛਲੇ ਦਿਨ ਕਿ ਜਿੰਨੇ ਵੀ ਲੁਧਿਆਣਾ ਦੇ ਵਿੱਚ ਕਮਰਸ਼ੀਅਲਾਰੇ بیسਮੈਂਟ ਆ ਉਹਦੇ ਵਿੱਚ ਚੈੱਕ ਕੀਤੀ ਜਾਵੇ ਕਿ ਕਿੱਥੇ ਕਮਰਸ਼ੀਅਲ ਗਤੀਵਿਧੀਆਂ ਚੱਲ ਰਹੀਆਂ ਨੇ ਇਹਦੀ ਅਸੀਂ ਕੰਪਾਈਲ ਰਿਪੋਰਟ ਬਣਾ ਕੇ ਆਪਣੀ ਚੈੱਕ ਕਰਕੇ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਥਰੂ ਡੀਸੀ ਮੈਡਮ ਨੂੰ ਭੇਜਾਂਗੇ ਸਰ ਕਿਸ ਤਰ੍ਹਾਂ ਦੀ ਕਮੀਆਂ ਜਿਹੜੀਆਂ ਨਜ਼ਰ ਆਈਆਂ ਸਰ ਥੋੜੀ ਜਗ੍ਹਾ ਕਿਤੇ ਫਾਇਰ ਸੇਫਟੀ ਪ੍ਰਬੰਧ ਉਸ ਚੀਜ਼ਾਂ ਨਹੀਂ ਲੱਗੀਆਂ ਹੋਈਆਂ ਸੀ ਉਹ ਇਹਨਾਂ ਨੂੰ ਹਜੇ ਦਿੱਤੀਆਂ ਤੁਹਾਡੇ ਸਾਹਮਣੇ ਹਜੇ ਇਹਨਾਂ ਦੇ ਜੋ ਮਾਰਕੀਟਿੰਗ ਪ੍ਰੈਜ਼ੀਡੈਂਟ ਹੈ ਉਹ ਵੀ ਮਿਲਿਓ ਵੀ ਕਰ ਰਹੇ ਨੇ ਕਿ ਕਿਸਰ ਕੀ ਕੀ ਚੀਜ਼ਾਂ ਚਾਹੀਦੀਆਂ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਉਹਨਾਂ ਨੂੰ ਬਹੁਤ ਛੇਤੀ ਲਾ ਕੇ ਤਾਂ ਤੁਹਾਡੇ ਤੋਂ ਦਿਖਾ ਚੈੱਕ ਕਰਵਾ ਸਕੀਏ ਰਿਕੁਆਇਰਮੈਂਟ ਕੀ ਕੀ ਹੁੰਦੀ ਹੈ ਜੀ ਸਰ ਬੀਸਮੈਂਟ ਦੇ ਵਿੱਚ ਮੇਜਰਲੀ ਰਿਕੁਆਇਰਮੈਂਟ ਸਪ੍ਰਿੰਕਲਰ ਦੀ ਹੁੰਦੀ ਹੈ ਤਾਂ ਉਹ ਲਾਣੇ ਜ਼ਰੂਰੀ ਹੈ ਬੇਸ਼ੱਕ ਤੇਰਾ ਏਰੀਆ ਥੋੜਾ ਘੱਟ ਹੈ ਬਟ ਉਹਦੇ ਨਾਲ ਸੇਫਟੀ ਜ਼ਿਆਦਾ ਵੱਧ ਜਾਂਦੀ ਹੈ ਬਿਲਡਿੰਗ ਦੇ ਵਿੱਚ ਬੇਸਮੈਂਟ ਦੇ ਵਿੱਚ ਉਹ ਲਾਣੇ ਚਾਹੀਦੇ ਨੇ ਤੇ ਹਾਈਡਰੈਂਟ ਸਿਸਟਮ ਵੀ ਕਿਤੇ ਕਿਤੇ ਨਹੀਂ ਹੈ ਬਟ 60 70% ਤਾਂ ਹਾਈਡਰੈਂਟ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੈ ਕਿ ਲੱਗੇ ਵੀ ਹੋਏ ਨੇ ਸਰ ਖੁਦ ਨੂੰ ਵਾਸਤੇ ਕੋਈ ਹਾਦਸਾ ਹੋ ਜਾਂਦਾ ਤਾਂ ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਜਦੋਂ ਫਾਇਰ ਜਦੋਂ ਬੁਝੇੜ ਗੱਡੀਆਂ ਪਹੁੰਚਦੇ ਤਾਂ ਮਾਜੂਦ ਨੂੰ ਕਿਸ ਤਰ੍ਹਾਂ ਦਿੱਕਤ ਆਉਂਦੀ ਬੇਸਮੈਂਟ ਖਾਸ ਰੱਖਦੇ ਹਾਂ ਸਰ ਬੇਸਮੈਂਟ ਤੇ ਇੱਕ ਤਾਂ ਧੂੰਆਂ ਨਿਕਲਣ ਦੀ ਜਗ੍ਹਾ ਹੋਣੀ ਚਾਹੀਦੀ ਹੈ ਤੇ ਬਾਕੀ ਤੁਸੀਂ ਇੱਥੇ ਪਾਰਕਿੰਗ ਤੋਂ ਪਾਰਕਿੰਗ ਦਾ ਵੀ ਪੈਸੇਜ ਪ੍ਰੋਪਰ ਨੇ ਕਿ ਅਸੀਂ ਇੱਕਦਮ ਪਹੁੰਚ ਸਕੀਏ ਹੂੰ ਤੇ ਕੋਈ ਖਾਸਤਾ ਹੈ ਤੇ ਕਿ ਨੋਟੀਸ ਹਨ ਜਾਰੀ ਕੀਤੇ ਹੋਏ ਹਨ ਨੋਟਿਸ ਵੀ ਜਾਰੀ ਕੀਤੇ ਜਾਓਗੇ ਸਰ ਆਉਣ ਵਾਲੇ ਸਮੇਂ ਚ ਇਹਨਾਂ